ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਗਿੱਦੜਬਾਹਾ ਵਿਖੇ ਚੜ੍ਹਦੀ ਸਵੇਰ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਦੋਂ ਪ੍ਰੀਤ ਨਗਰ ਦੇ ਰਹਿਣ ਵਾਲੇ ਦੋ ਸਕੇ ਭਰਾਵਾਂ ਦੀਆਂ ਲਾਸ਼ਾਂ ਗੁਰਦੁਆਰਾ ਸਾਹਿਬ ਦੇ ਸਰੋਵਰ ਵਿੱਚ ਤੈਰਦੀਆਂ ਹੋਈਆਂ ਮਿਲੀਆਂ। ਮ੍ਰਿਤਕ ਬੱਚਿਆਂ ਦੇ ਚਾਰ ਚਾਚਾ ਪੱਪੂ ਨੇ ਦੱਸਿਆ ਹੈ ਕਿ ਉਸਦੇ ਭਰਾ ਤੇਜਿੰਦਰ ਕੁਮਾਰ ਕਿੰਦੀ ਦੇ ਲੜਕੇ ਸਾਹਿਲ ਕੁਮਾਰ ਉਮਰ ਕਰੀਬ 10 ਸਾਲ ਅਤੇ ਖੁਸ਼ਪ੍ਰੀਤ ਕੁਮਾਰ ਉਮਰ ਕਰੀਬ 9 ਸਾਲ ਬੀਤੀ ਸ਼ਾਮ ਕਰੀਬ 6 ਵਜੇ ਮੁਹੱਲਾ ਦੇ ਤਿੰਨ ਹੋਰਨਾਂ ਬੱਚਿਆਂ ਨੇ ਖੇਡਣ ਅਤੇ ਤੀਆਂ ਦੇਖਣ ਗਏ ਸਨ। ਜਦੋਂ ਰਾਤ ਤੱਕ ਉਸਦੇ ਭਤੀਜੇ ਘਰ ਵਾਪਸ ਨਹੀਂ ਆਏ ਤਾਂ ਉਹਨਾਂ ਬੱਚਿਆਂ ਦੀ ਭਾਲ ਉਹਨਾਂ ਸ਼ੁਰੂ ਕੀਤੀ।
ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਪੱਪੂ ਹੈ ਜੀ।
ਪੱਪੂ ਜੀ, ਕੀ ਗੱਲਬਾਤ ਹੋਈ ਹੈ? ਕਿਹਦੇ ਬੱਚੇ ਸੀ, ਕੀ ਨਾਮ ਸੀ ਉਹਨਾਂ ਦਾ?
ਇਹ ਮੇਰੇ ਭਰਾ ਦੇ ਬੱਚੇ ਸੀ ਜੀ।
ਤੁਹਾਡੇ ਭਰਾ ਦਾ ਕੀ ਨਾਮ ਹੈ?
ਤੇਜਿੰਦਰ ਕੁਮਾਰ ਜੀ। ਕਿੰਦੀ।
ਅੱਛਾ ਜੀ।
ਤੇ ਸ਼ਾਮ ਨੂੰ ਖੇਡਦੇ ਖੇਡਦੇ ਬੱਚੇ ਬਸ ਮਹੱਲੇ ਚੋਂ ਗਾਇਬ ਹੋ ਗਏ। ਬਾਅਦ ਚ ਦੂਜੇ ਬੱਚੇ ਜਿਹੜੇ ਨਾਲ ਦੇ ਮੁੜੇ ਆਏ ਸੀਗੇ, ਉਹਨਾਂ ਨੂੰ ਅਸੀਂ ਪੁੱਛਿਆ, ਉਹ ਕਹਿੰਦੇ ਪਾਰਕ 'ਚ ਬੈਠੇ ਆ। ਵੀ ਉੱਥੋਂ ਅਸੀਂ ਦੁਬਾਰਾ ਦੇਖਣ ਗਏ, ਪਾਰਕ 'ਚ ਤਾਂ ਕੁਛ ਹੈ ਹੀ ਨਹੀਂ ਸੀਗਾ। ਵੀ ਕਾਫੀ ਟਾਈਮ ਹੋ ਗਿਆ ਸੀ 9, 9:30 ਦਾ। ਉਸ ਤੋਂ ਬਾਅਦ ਅਸੀਂ ਆਸੇ-ਪਾਸੇ ਵੀ ਦੇਖਿਆ, ਗੁਰਦੁਆਰੇ ਵਾਲੇ ਪਾਰਕ 'ਚ ਵੀ ਦੇਖਿਆ, ਉੱਥੇ ਵੀ ਕਿਤੇ ਸਾਨੂੰ ਮਿਲਿਆ।
ਕਿੰਨੇ ਬੱਚੇ ਖੇਡਣ ਗਏ ਸੀ, ਕੀ ਕੀ ਨਾਮ ਸੀ ਬੱਚਿਆਂ ਦੇ?
ਬੱਚੇ ਇੱਕ ਦਾ ਨਾਂ ਤਾਂ
ਮ੍ਰਿਤਕ ਬੱਚਿਆਂ ਦੇ ਨਾਮ ਕੀ ਸੀ?
ਮ੍ਰਿਤਕ ਦੇ ਹੈਗਾ ਇੱਕ ਦਾ ਮੰਨੂ, ਇੱਕ ਸਾਹਿਲ। ਸਾਹਿਲ ਵੱਡਾ, ਮੰਨੂ ਛੋਟਾ।
ਕਿੰਨੇ ਬੱਚੇ ਖੇਡਣ ਗਏ ਸੀ?
ਬੱਚੇ ਪੰਜ ਬੱਚੇ ਖੇਡਣ ਗਏ।
ਫਿਰ ਪਤਾ ਕਿਵੇਂ ਲੱਗਿਆ ਤੇ?
ਉਹ ਜੀ ਸੁਬਾਹ ਵੀ ਐਂ ਗੁਰਦੁਆਰੇ 'ਚ ਆਵਾਜ਼ ਦਵਾ ਦਈਏ। ਬਸ ਆਵਾਜ਼ ਦਵਾਉਂਦਾ ਦਵਾਉਂਦਾ ਮੇਰਾ ਧਿਆਨ ਕੁਦਰਤੀ ਸਰੋਵਰ ਵੱਲ ਨਹੀਂ ਪੈ ਗਿਆ। ਮੈਂ ਦੇਖ ਲਵਾਂ ਇੱਧਰ ਕਿਤੇ, ਇੱਥੇ ਨਾ ਕਿਤੇ ਬੈਠੇ ਹੋਣ ਲੁਕੇ। ਵੀ ਡਰਦਾ ਬੱਚਾ ਲੁੱਕ ਕੇ ਬਹਿ ਹੀ ਜਾਂਦਾ। ਮੈਨੂੰ ਸਾਹਮਣੇ ਚੱਪਲਾਂ ਦਿਸੀਆਂ, ਕੱਪੜੇ ਉਹਨੂੰ ਕੋਈ ਉੱਥੇ ਪਾਣੀ ਤੇ ਤੈਰਦਾ ਦਿਸਿਆ। ਮੈਂ ਗੌਰ ਨਾਲ ਦੇਖਿਆ ਤਾਂ ਮੈਨੂੰ ਯਕੀਨ ਜਿਹਾ ਹੋ ਗਿਆ ਮੈਂ ਬੱਚਾ ਹੀ ਹੈ। ਚੱਪਲਾਂ ਦੇਖ ਕੇ ਪੱਕਾ ਹੀ ਹੋ ਗਿਆ ਸੀ ਮੈਂ ਬੱਚਾ ਸਾਡਾ ਹੀ ਹੈ। ਉਸ ਤੋਂ ਬਾਅਦ ਫਿਰ ਕੁਝ ਉੱਥੇ ਬੰਦੇ ਖੜੇ ਸੀ, ਉਹਨਾਂ ਨੇ ਕਢਾਤਾ ਬੱਚਾ।
ਹਾਂਜੀ, ਮੈਂ ਰਮੇਸ਼ ਕੁਮਾਰ, MC ward number 12, Gidderbaha.
ਹਾਂਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਮਹੱਲੇ ਦੇ ਵਿੱਚ ਇੱਕ ਛੋਟੇ ਛੋਟੇ ਬੱਚੇ?
ਗੱਲਬਾਤ, ਕੱਲ ਬੱਚੇ ਖੇਡਣ ਗਏ ਆ ਜੀ। ਕਹਿੰਦੇ ਅਸੀਂ ਮੇਲਾ ਦੇਖ ਕੇ ਆਣਾ ਹੈ। ਤੇ ਉਹ ਕਹਿੰਦੇ ਚਲੋ ਬੱਚੇ ਜਾਂਦੇ ਆ, ਕਹਿੰਦੇ ਖੇਡ ਆਓ ਭਾਈ। ਤੇ ਰਾਤ ਨੂੰ 9-10 ਵਜੇ ਤੱਕ ਉਹ ਬੱਚੇ ਵਾਪਸ ਨਹੀਂ ਪਰਤੇ। ਘਰਦਿਆਂ ਨੇ ਬਹੁਤ ਭਾਲ ਕੀਤੀ, ਥਾਣੇ ਵੀ ਗਏ, ਸਾਰੇ ਪਾਸੇ ਭਾਲ ਕਰਕੇ ਆਏ ਆ ਤੇ ਉਹਨਾਂ ਨੂੰ ਮਿਲਿਆ ਨਹੀਂ। ਉਹ ਰਾਤ 1 ਵਜੇ ਤੱਕ ਭਾਲਦੇ ਰਹੇ ਤੇ ਕੰਪਲੇਂਟ ਦਿੱਤੀ ਹੋਈ ਹੈ ਜੀ ਪੁਲਿਸ ਨੂੰ, ਸੁਬਾਹ ਵੀ ਦੇ ਕੇ ਆਏ ਆ।
ਕੰਪਲੇਂਟ ਵਗੈਰਾ ਦਿੱਤੀ ਸੀ?
ਅੱਛਾ, ਪੁਲਿਸ ਵੀ ਆ ਗਈ ਸੀ ਸੁਬਾਹ ਹੀ। ਤੇ ਉਹ ਜਿਹੜਾ ਸਵੇਰੇ ਨਾ ਇਹਨਾਂ ਕੋਲੇ ਕੋਈ ਫੋਨ ਆਇਆ ਤੇ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਨਾ ਦੋ ਬੱਚਿਆਂ ਦੀ ਡੈੱਡ ਬੋਡੀਆਂ ਆਪਣੇ ਗੁਰਦੁਆਰਾ ਸਾਹਿਬ 'ਚ ਤੈਰੀ ਜਾਂਦੀਆਂ
ਤਲਾਅ ਦੇ ਵਿੱਚ।
ਤਲਾਅ ਦੇ ਵਿੱਚ। ਤੇ ਉਦੋਂ ਜਦੋਂ ਇਹਨਾਂ ਨੇ ਜਾ ਕੇ ਦੇਖਿਆ ਤੇ ਉਹੀ ਬੱਚੇ ਸੀ ਦੋਨੇ। ਇੱਕ 9 ਸਾਲ ਦਾ ਸੀ, ਇੱਕ 10 ਸਾਲ ਦਾ ਸੀ।
ਗੱਲ ਕਰੀਏ ਕਿਹਦੇ ਬੱਚੇ ਸੀਗੇ ਰਮੇਸ਼ ਜੀ?
ਇਹ ਤਜਿੰਦਰ ਸਿੰਘ ਹੈ ਜੀ ਮੁੰਡਾ, ਦਿਹਾੜੀ ਮਜ਼ਦੂਰੀ ਕਰਦਾ ਹੈ, ਸਬਜ਼ੀ ਦੀ ਰੇਹੜੀ ਵਗੈਰਾ ਲਾਉਂਦਾ ਜੀ। ਹਾਂਜੀ।
ਮ੍ਰਿਤਕ ਬੱਚੇ ਕਿਹੜੇ ਕਿਹੜੇ ਸੀਗੇ ਜੀ?
ਮ੍ਰਿਤਕ ਬੱਚੇ ਦਾ ਇੱਕ ਤਾਂ ਨਾਮ ਤਾਂ ਮੋਨੂ ਹੈ ਜੀ, ਮਨੂ, ਤੇ ਇੱਕ ਦਾ ਨਾਮ ਸੀ ਸ਼ਾਇਦ ਜਸ਼ਨਪ੍ਰੀਤ।
ਦੋਨੇ ਭਰਾ ਸੀ?
ਦੋਨੇ ਸਗੇ ਭਰਾ ਜੀ। ਹਾਂਜੀ।
ਮੋਹਾਲੀ ਜ਼ਿਲ੍ਹੇ ਦੇ ਆਉਂਦੇ ਪਿੰਡ ਸ਼ਾਮਪੁਰ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ, ਜਿੱਥੇ ਕਲਯੁਗੀ ਮਾਂ ਨੇ ਆਪਣੀ ਨਜਾਇਜ਼ ਸਬੰਧਾਂ ਦੇ ਚਲਦਿਆਂ ਆਪਣੀ 13 ਸਾਲਾ ਬੇਟੀ ਨੂੰ ਪਹਿਲਾਂ ਜ਼ਹਿਰ ਦਿੱਤਾ ਸੀ, ਫਿਰ ਗਲਾ ਘੁੱਟ ਕੇ ਮਾਰ ਦਿੱਤਾ ਤੇ ਕਿਸੇ ਨੂੰ ਕੰਨੋ ਕੰਨ ਖਬਰ ਨਾ ਹੋਵੇ ਉਸ ਦਾ ਸੰਸਕਾਰ ਵੀ ਕਰ ਦਿੱਤਾ। ਪਰ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਉਕਤ ਔਰਤ ਦੇ ਆਪਣੇ ਹੀ ਜੇਠ ਨਾਲ ਨਜਾਇਜ਼ ਸਬੰਧ ਸਨ ਤੇ ਇਸ ਦਾ ਪਤੀ ਫੌਜ ਵਿੱਚ ਨੌਕਰੀ ਕਰਦਾ ਹੈ ਤੇ ਪਿੱਛੋਂ ਇਸ ਦੋਸ਼ੀ ਨੇ ਇਹ ਕਾਰਾ ਕਰ ਦਿੱਤਾ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ, ਪਰ ਹਾਲੇ ਤੱਕ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ।
ਬੇਸਿਕਲੀ ਸਾਡੇ ਕੋਲ ਗੁਪਤ ਇਨਫੋਰਮੇਸ਼ਨ ਸੀ ਤੇ ਗੁਪਤ ਇਨਫੋਰਮੇਸ਼ਨ ਤੇ ਐਸਐਚਓ ਸੋਹਾਣਾ ਜਸਪ੍ਰੀਤ ਸਿੰਘ ਨੇ ਆਪਣੇ ਮੁਕੱਦਮਾ ਦਰਜ ਕਰਕੇ 248 ਨੰਬਰ ਐਫਆਈਆਰ ਹੈ, 103 ਦੀ 1, 238, 123 ਤੇ 3 ਦੀ 5 ਬੀਐਨਐਸ ਥਾਣਾ ਸੋਹਾਣਾ ਦੇ ਵਿੱਚ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਬੇਸਿਕਲੀ ਇਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਸੀ ਵੀ ਇੱਕ ਪ੍ਰੀਤ ਕੌਰ ਲੜਕੀ ਹੈ, ਜਿਹੜੀ ਬੱਚੀ 13 ਸਾਲ ਦੀ ਸੀ ਤੇ ਉਹਦੀ ਮਦਰ ਨੇ ਅੰਗਰੇਜ਼ ਕੌਰ ਤੇ ਨਾਲ ਉਹਦੇ ਜੇਠ ਨੇ, ਦੋਵਾਂ ਨੇ ਜਦੋਂ ਉਹਨੂੰ ਅਬਸੀਨ ਉਹਦੇ ਚ ਵੇਖ ਕੇ ਉਹਨਾਂ ਦੇ ਆਪਸ ਚ ਗਲਤ ਰਿਲੇਸ਼ਨ ਸੀ, ਜੇ ਬੱਚੀ ਨੇ ਵੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਪਹਿਲਾਂ ਸਲਫਾਸ ਖਵਾ ਕੇ ਤੇ ਫਿਰ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ ਸੀ, ਜਿਹਦੇ ਕੋਲ ਸਾਡੇ ਕੋਲ ਮੁਖਬਰੀ ਪੱਕੀ ਤੇ ਸੱਚੀ ਸੀ, ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਤੇ ਉਹਦੀ ਤਫਤੀਸ਼ ਜਾਰੀ ਹੈ।
ਫਾਦਰ ਕਿੱਥੇ ਸੀ ਉਹਦੇ?
ਇਹਦੇ ਵਿੱਚ ਅਸੀਂ ਤੁਹਾਨੂੰ ਇਹਦੀ ਡਿਟੇਲਿੰਗ ਅਜੇ ਬਾਅਦ ਚ ਦੱਸਾਂਗੇ ਸਾਰੀ, ਕਿਉਂਕਿ ਅਜੇ ਅਸੀਂ ਦੋਸ਼ੀਆਂ ਦੀ ਤਲਾਸ਼ ਜਾਰੀ ਹੈ ਤੇ ਛੇਤੀ ਹੀ ਉਹਨਾਂ ਨੂੰ ਕਾਬੂ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਏ।
ਕੁੜੀ ਦੀ ਡੈਥ ਜਿਹੜੀ ਘਰੇ ਹੋ ਗਈ ਸੀ ਜਾਂ ਹਸਪਤਾਲ ਦੇ ਵਿੱਚ ਹੋਈ ਹੈ ਜਾਂ ਲੈ ਕੇ ਨਹੀਂ ਗਏ?
ਨਹੀਂ, ਇਹ ਕੀ ਕਹਿੰਦੇ ਘਰੇ ਹੀ ਹੋ ਗਈ ਸੀ, ਜਿਹਦੇ ਚ ਇਹਦੇ ਉਹਨਾਂ ਨੇ ਫਿਰ ਉਹ ਲੈ ਕੇ ਨਹੀਂ ਅਰਲੀ ਮਾਰਨਿੰਗ ਸੰਸਕਾਰ ਕਰਤਾ ਸੀ, ਜਿਹੜੀ ਸਾਨੂੰ ਇਨਫੋਰਮੇਸ਼ਨ ਹੈ। ਬਾਕੀ ਜਦੋਂ ਉਹ ਮੁਲਜ਼ਮ ਫੜੇ ਜਾਣਗੇ, ਉਹਦੇ ਤੇ ਤਾਂ ਸਾਨੂੰ ਐਨ ਤਸਦੀਕ ਹੋ ਜੂਗੀ ਵੀ ਓਰੀਜਨਲ ਚ ਕੀ ਹੋਇਆ।
ਕਿਹੜੇ ਪਿੰਡ ਦਾ ਮਾਮਲਾ?
ਇਹ ਸ਼ਾਮਪੁਰ ਪਿੰਡ ਦਾ ਮਾਮਲਾ ਹੈ, ਥਾਣਾ ਸੋਹਾਣੇ ਦਾ।
ਕਰੀਬ ਰਾਤੀ 8:30 ਵਜੇ ਵਾਰਡ ਨੰਬਰ 13 ਦੇ ਸੰਘਣੀ ਆਬਾਦੀ ਵਾਲੇ ਮੁਹੱਲੇ ਦੇ ਵਿੱਚ ਦੋ ਲੁਟੇਰੇ ਮੁਹੱਲਾ ਨਿਵਾਸੀਆਂ ਵੱਲੋਂ ਕਾਬੂ ਕੀਤੇ ਗਏ। ਲੁਟੇਰੇ ਉਸ ਸਮੇਂ ਕਾਬੂ ਕੀਤੇ ਗਏ ਜਦੋਂ ਇਹ ਲੁਟੇਰੇ ਮੋਟਰਸਾਈਕਲ ਤੇ ਬਾਰ-ਬਾਰ ਮੁਹੱਲੇ ਵਿੱਚ ਗੇੜਾ ਮਾਰ ਰਹੇ ਸਨ ਅਤੇ ਇਹਨਾਂ ਦੇ ਮੋਟਰਸਾਈਕਲ ਦੀ ਨੰਬਰ ਪਲੇਟ ਤੇ ਨੰਬਰ ਕਾਲੀ ਟੇਪ ਲਗਾ ਕੇ ਲੁਕੋਏ ਹੋਏ ਸਨ, ਤਾਂ ਮੁਹੱਲਾ ਨਿਵਾਸੀਆਂ ਨੇ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਅਤੇ ਇਹਨਾਂ ਨੂੰ ਕਾਬੂ ਵੀ ਕਰ ਲਿਆ। ਜਦੋਂ ਇੱਕ ਨੌਜਵਾਨ ਲੁਟੇਰਾ ਮੌਕੇ ਤੋਂ ਭੱਜ ਗਿਆ ਤੇ ਨਜ਼ਦੀਕੀ ਟੋਭੇ ਵਿੱਚ ਛਾਲ ਮਾਰ ਦਿੱਤੀ। ਮੁਹੱਲਾ ਨਿਵਾਸੀਆਂ ਨੇ ਉਸ ਨੂੰ ਮੌਕੇ ਤੇ ਹੀ ਫੜ ਲਿਆ। ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਉਕਤ ਔਰਤ ਦੀਆਂ ਵਾਲੀਆਂ ਉਹ ਲਾਉਣ ਲਈ ਆਏ ਹੋਏ ਸਨ।
ਕੁਛ ਗੜਗਮਾਂਦਾ ਦਿਖਦਾ ਪਿਆ ਵਾ, ਕੁਛ ਸਮਝ ਨਹੀਂ ਲੱਗਦੀ ਕੀ ਮਾਮਲਾ ਵਾ। ਜਦ ਕਿ ਮੇਰੇ ਭਰਾ ਦਾ ਉੱਥੇ ਘਰ ਆ, ਜਿਹੜਾ ਦੂਜਾ ਫੜਿਆ ਜਿਹਨੇ ਟੋਭੇ ਛਾਲ ਮਾਰੀ ਆ, ਇਹਨੂੰ ਫੜਿਆ, ਇਹਨੂੰ ਅਸੀਂ ਪੁੱਛਿਆ ਸੀਗਾ, ਦੇਖ ਤੈਨੂੰ ਕੁੱਟਣਾ ਮਾਰਨਾ ਕਿਸੇ ਨੇ ਨਹੀਂਗਾ, ਤੂੰ ਇਹ ਦੱਸ ਤੈਨੂੰ ਭੇਜਿਆ ਕਿਹਨੇ ਆ? ਇਹ ਕਿਸੇ ਬੰਦੇ ਦਾ ਨਾਂ ਲੈਂਦਾ ਸੀ ਉੱਥੇ ਦੇ ਮੁੰਡੇ ਦਾ। ਇਹ ਕਹਿੰਦਾ ਜੀ ਮੈਨੂੰ ਉਹਨੇ ਕਿਹਾ ਸੀ ਆਹ ਘਰ ਦੇ ਬੰਦੇ ਬਾਹਰ ਨਿਕਲਣਗੇ, ਇਹਨਾਂ ਦੀ ਬਾਲੀਆਂ ਖੋਹ ਲਈ, ਇਹਦੀ ਬੁੜੀ ਇੱਥੇ ਫਿਰਦੀ ਆ, ਸੈਰ ਕਰਦੀ ਆ, ਬਾਲੀਆਂ ਖੋਹ ਲਿਓ। ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਆਹ ਗੱਲ ਕਿਉਂ ਕਹਿੰਦਾ ਪਿਆ ਵਾ। ਸਾਨੂੰ ਤਾਂ ਇਹੀ ਡਾਊਟ ਆ ਕਿ ਸਾਡਾ ਮੁੰਡਾ ਜਿਹੜਾ ਮੁਕੇਸ਼ ਆ, ਇਹਦੇ ਸੱਟਾਂ ਮਾਰਨ ਲਈ ਇਹ ਬੰਦੇ ਆਏ ਸੀਗੇ ਤੇ ਉਹ ਬੰਦੇ ਨੇ ਭੇਜੇ ਸੀਗੇ, ਇਹਦੀ ਰੈਕੀ ਹੋਈ ਸੀ, ਉਹੀ ਘਰ ਮੂਹਰੇ ਸਕੂਟਰੀ ਆਈ, ਉਹੀ ਟਾਈਮ 8:15 ਵਜੇ ਦੇ ਵਿੱਚ ਜਦੋਂ ਇਹ ਦੁਕਾਨ ਵਧਾ ਕੇ ਆਪਣੇ ਘਰ ਆਉਂਦੇ ਨੇ ਤੇ ਉਹ ਮੁੰਡੇ ਉਦੋਂ ਹੀ ਉਹਨੂੰ ਪੈਣ ਵਾਲੇ ਹੋ ਗਏ। ਇਹ ਜਿਹੜੀ ਗੱਲ ਇਹ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਹੀ ਮੰਨੇ ਆ ਕਿ ਅਸੀਂ ਐਂ ਕਰਨ, ਇਹ ਆਪਣਾ ਬਚਾਅ ਕਰਨ ਲਈ ਕਿ ਹੁਣ ਕਿ ਕੋਈ ਹੋਰ ਪੰਗਾ ਨਾ ਪੈ ਜਾਵੇ।
ਮੁਕੇਸ਼ ਕੌਣ?
ਮੁਕੇਸ਼ ਸ਼ਿਵ ਸੈਨਾ ਦਾ ਪ੍ਰਧਾਨ ਆ ਜੀ ਸਮਰਾਲੇ ਦਾ।
ਵੀ ਤੁਹਾਨੂੰ ਸ਼ੱਕ ਆ ਵੀ
ਇਹ ਹਿੰਦੂ ਲੀਡਰ ਹੋਣ ਕਰਕੇ ਅੱਜ ਕੱਲ੍ਹ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਹਿੰਦੂ ਲੀਡਰਾਂ ਤੇ ਹਮਲੇ ਹੋ ਰਹੇ ਨੇ। ਮੈਨੂੰ ਪੂਰਾ ਸ਼ੱਕ ਨਹੀਂ, ਮੈਨੂੰ ਪੂਰਾ ਕਨਫਰਮ ਹੀ ਆ ਜੀ ਇਹਦੇ ਇਸ ਮੁੰਡੇ ਤੇ ਅੱਜ ਸੱਟਾਂ ਵੱਜਣੀਆਂ ਸੀ, ਇਹ ਇਹਦੀ ਚੁਸਤੀ ਦਰੁਸਤੀ ਕਰਕੇ ਇਹਨਾਂ ਦਾ ਬਚਾਅ ਹੋ।
ਪ੍ਰਧਾਨ ਜੀ, ਦੋ ਬੰਦੇ ਕਾਬੂ ਕਰਕੇ ਤੁਸੀਂ ਪੁਲਿਸ ਨੂੰ ਦਿੱਤੇ, ਆਲਾ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿਸੇ ਨਾਲ?
ਆਲਾ ਅਧਿਕਾਰੀਆਂ ਨਾਲ ਡਿਪਟੀ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਮੈਂ ਇਹਨੂੰ ਖੁਦ ਹੈਂਡਲ ਕਰੂੰਗਾ, ਮੈਂ ਖੁਦ ਦੇਖੂੰਗਾ। ਇਸ ਟਾਈਮ ਉਹਨਾਂ ਦੀ ਕਿਤੇ ਡਿਊਟੀ ਲੱਗੀ ਸੀ, ਉਹ ਗਏ ਹੋਏ ਸੀ, ਉਹਨਾਂ ਨੇ ਬਾਕੀ ਅਫਸਰ ਇੱਥੇ ਭੇਜੇ ਸੀ ਜਿਹੜੇ ਦੂਜੇ ਨੂੰ ਵੀ ਫੜ ਕੇ ਲੈ ਗਏ। ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਪੇਸ਼ ਕੀਤਾ ਵਾ, ਪੇਸ਼ ਕਰਾ ਕੇ ਅਸੀਂ ਇਹਨਾਂ ਨੂੰ ਥਾਣੇ ਪਹੁੰਚਵਾਤਾ ਵਾ।
ਕੀ ਲੱਗਦਾ ਵੀ ਕੌਣ ਹੋ ਸਕਦੇ ਨੇ ਮੁੰਡੇ?
ਇਹ ਤਾਂ ਜੀ ਹੁਣ ਇਹ ਪੁਲਿਸ ਹੀ ਕੱਢੂਗੀ। ਜਿੱਥੇ ਤੱਕ ਸਾਡਾ ਮਨ ਦਾ ਡਾਊਟ ਆ ਕਿ ਸਾਡੇ ਮੁੰਡੇ ਦੀ ਰੇਕੀ ਹੁੰਦੀ ਸੀ, ਇਹਦਾ ਕੋਈ ਵਾਧੂ ਘਾਟੂ ਨੁਕਸਾਨ ਹੋ ਸਕਦਾ।
ਮੁਹੱਲੇ ਦੇ ਵਿੱਚ ਦੇਖੇ ਗਏ ਨੇ ਦੋਨੋਂ?
ਹਾਂ, ਅੱਜ ਤੋਂ ਪਹਿਲਾਂ ਵੀ ਦੇਖੇ ਗਏ ਨੇ ਇਹ। ਉਹ ਆਪਣੇ ਮੂੰਹੋਂ ਮੰਨਦੇ ਨੇ ਕਿ ਅਸੀਂ 2 4 5 ਗੇੜੇ ਪਹਿਲਾਂ ਲਾਏ ਨੇ, ਸਾਨੂੰ ਮਿਲਿਆ ਨਹੀਂ। ਇਹ ਹੁਣ ਪੁਲਿਸ ਕੱਢੇਗੀ ਜੀ, ਪੁਲਿਸ ਵੈਰੀਫਾਈ ਕਰੇਗੀ, ਸਾਰਾ ਕੁਝ ਕਰੇਗੀ ਕਿ ਇਹ ਕੀ ਕਰਨ ਆਏ ਸੀ ਤੇ ਕਿਹੜੀ ਮਨਸ਼ਾ ਨਾਲ ਆਏ ਸੀ। ਜੈ ਸ਼੍ਰੀ
ਉਹ ਲਿਆ ਯਾਰ ਮੋਟਰਸਾਈਕਲ ਲੈ ਕੇ ਆ।
ਸਾਹਿਲ, ਤੂੰ ਬੋਲ ਪੂਰੀ ਗੱਲ, ਕੋਈ ਕਿਵੇਂ ਤੈਨੂੰ ਮਿਲੇ, ਕਿੱਥੋਂ ਮਿਲਿਆ ਦੱਸ? ਕਿੱਥੋਂ ਮਿਲਿਆ? ਕਿੱਥੋਂ ਮਿਲਿਆ?
ਪਹਿਲੇ ਮਹੱਲੇ ਪੜੋਦੀ ਰੋਡ ਤੇ ਪਹਿਲੇ ਮਹੱਲੇ 'ਚ ਸਮਾਨ ਦੇਣ ਆਇਆ ਸੀਗਾ। ਇਹ ਜੋ ਮੈਂ ਕੁੰਡਾ ਖੋਲ੍ਹਿਆ ਉਹਨਾਂ ਦੇ ਘਰ ਦਾ, ਮਹੱਲੇ ਦੇ ਬਾਹਰ ਫਿਰਦੇ ਪਏ ਸੀ ਮੂੰਹ ਢੱਕੀ। ਇਹ ਮੈਨੂੰ ਹੱਥ ਪਾਉਣ ਲੱਗੇ ਸੀਗੇ। ਮੈਂ ਇੱਕ ਵਾਰੀ ਚਾਬੀ ਕੱਢ ਕੇ ਆਪਣੇ ਅੰਦਰ ਹੋ ਗਿਆ।
ਕਿੰਨੇ ਬੰਦੇ ਸੀ ਇਹ?
ਇਹ ਦੋ ਬੰਦੇ ਸੀ।
ਮੂੰਹ ਲਪੇਟਿਆ ਹੋਇਆ ਸੀ?
ਹਾਂਜੀ।
ਇੱਕ ਭੱਜ ਗਿਆ ਹੁਣ?
ਇੱਕ ਭੱਜ ਗਿਆ ਜੀ।
ਇੱਕ ਭੱਜ ਗਿਆ।
ਹਾਂ, ਮੋਟਰਸਾਈਕਲ ਸੀ ਇਹਨਾਂ ਦੇ ਬੰਨ ਲਿਆ।
ਦੱਸਦਾ ਕਿੱਥੋਂ ਰਹਿਣ ਵਾਲਾ?
ਇਹ ਕਹਿੰਦਾ ਮੈਂ ਲੁਧਿਆਣੇ ਦਾ ਰਹਿਣ ਵਾਲਾ ਜੀ। ਇਹ ਉਰੇ ਕਿਸੇ ਨੂੰ ਕਦੇ ਕਹਿੰਦਾ ਵਕੀਲ ਨੂੰ ਮਿਲਣਾ ਆ, ਕਦੇ ਕਹਿੰਦਾ ਪ੍ਰੈਸ ਰਿਪੋਰਟਰ ਨੂੰ ਮਿਲਣਾ ਆ।
ਪੁਲਿਸ ਨੂੰ ਕਰਤੀ?
ਪੁਲਿਸ ਨੂੰ ਫੋਨ ਕੀਤੇ ਨੂੰ ਘੰਟਾ ਹੋ ਗਿਆ, ਪਰ ਹਲੇ ਤੱਕ ਨਹੀਂ ਪਹੁੰਚੀ।
ਨਹੀਂ ਪਹੁੰਚੀ?
ਨਹੀਂ, ਹਲੇ ਤੱਕ।
ਕੀ ਲਾਇਆ ਤੁਹਾਨੂੰ, ਕੀ ਕਰਨਾ ਹੈ, ਵਾਰਦਾਤ ਕਰਨਾ ਹੈ?
ਇਹ ਵਾਰਦਾਤ ਕਰਨ ਆਏ ਸੀਗੇ। ਇੱਕ ਦਿਨ ਪਹਿਲਾਂ ਵੀ ਉਰੇ ਬਾਹਰ ਵਾਰਦਾਤ ਹੋਈ ਹੈ ਪੁੜਦੀ ਰੋਡ ਤੇ, ਕਿਸੇ ਦੇ ਪੈਸੇ ਖੋਹ ਕੇ ਭੱਜ ਲਏ ਮੋਟਰਸਾਈਕਲ ਵਾਲੇ। ਇੱਕ ਦਿਨ ਪਹਿਲਾਂ।
ਜ਼ਿਲ੍ਹਾ ਤਰਨਤਾਰਨ ਪਿੰਡ ਭਗਵਾਨਪੁਰਾ ਵਿਖੇ ਬਰਸਾਤੀ ਪਾਣੀ ਨਾਲ ਗਰੀਬ ਕਿਸਾਨ ਦਾ ਇੱਕ ਕਿੱਲਾ ਜ਼ਮੀਨ ਰੁੜ ਗਈ ਤੇ ਕਈ ਫੁੱਟ ਡੂੰਘੇ ਟੋਏ ਵੀ ਪੈ ਗਏ। ਇਸ ਬੰਨੇ ਬਾਰੇ ਜਾਣਕਾਰੀ ਦਿੰਦੇ ਹੋਏ ਪੀੜਤ ਗਰੀਬ ਕਿਸਾਨ ਅਜੀਤ ਸਿੰਘ ਨੇ ਦੱਸਿਆ ਕਿ ਉਸ ਕੋਲ ਇੱਕ ਕਿੱਲਾ ਹੀ ਜ਼ਮੀਨ ਹੈ ਤੇ ਉਹ ਵੀ ਹਰ ਵਾਰ ਜਦੋਂ ਬਾਰਿਸ਼ਾਂ ਦਾ ਪਾਣੀ ਜ਼ਿਆਦਾ ਆ ਜਾਂਦਾ ਹੈ, ਉਹ ਰੁੜ ਜਾਂਦੀ ਹੈ। ਉਸਨੇ ਦੱਸਿਆ ਕਿ 15 ਸਾਲ ਤੋਂ ਉਸ ਨਾਲ ਇਹੀ ਕੁਝ ਹੋ ਰਿਹਾ ਹੈ। ਉਸਨੇ ਕਈ ਵਾਰ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਕੋਲੋਂ ਮੰਗ ਵੀ ਕੀਤੀ ਸੀ ਕਿ ਇਸ ਬਰਸਾਤੀ ਪਾਣੀ ਦਾ ਨਿਕਾਸੀ ਲਈ ਉਸ ਨੂੰ ਪੋਰੇ ਪਾ ਕੇ ਦਿੱਤੇ ਜਾਣ, ਪਰ ਉਸ ਦੀ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ।
ਮੇਰਾ ਨਾਂ ਅਜੀਤ ਸਿੰਘ ਹੈ ਜੀ, ਪਿੰਡ ਸਾਡਾ ਭਗਵਾਨਪੁਰਾ।
ਕੀ ਮਸਲਾ ਹੈ ਜਿਹੜੀ ਤੁਹਾਡੀ ਪੈਲੀ ਹਰ ਵਾਰੀ ਰੁੜ ਜਾਂਦੀ ਹੈ ਜੀ?
ਇਹ ਕੋਈ ਸੁਣਾਈ ਨਹੀਂ ਜੀ ਹੋ ਰਹੀ ਇੱਥੇ। ਐਸਡੀਓ ਆਉਂਦੇ ਨੇ, ਮੁਲਾਜ਼ਮ ਆਉਂਦੇ ਆ, ਆਖ ਦਿੰਦੇ ਬਣਾ ਦਿੰਦੇ ਆ, ਮੁੜ ਕੇ ਇੱਥੇ ਵੜਦਾ ਕੋਈ ਨਹੀਂ ਜੀ। ਹੁਣ ਅਸੀਂ ਡੀਸੀ ਸਾਹਿਬ ਦੇ ਅੱਗੇ ਮੰਗ ਰੱਖਦੇ ਹਾਂ ਕਿ ਸਾਡੀ ਗਰੀਬਾਂ ਦੀ ਸੁਣਾਈ ਕਰੇ।
ਕਿੰਨੀ ਪੈਲੀ ਜਿਹੜੀ ਤੁਹਾਡੀ ਹਰ ਵਾਰ ਰੁੜ ਜਾਂਦੀ ਆ?
ਇੱਕ ਕਿੱਲਾ ਪੈਲੀ ਦਾ ਜੀ, ਉਹੋ ਹੀ ਅਸੀਂ ਕਮਾਉਣੇ ਤੇ ਉਹੋ ਹੀ ਅਸੀਂ ਇੱਥੇ ਲਾ ਦੇਣੇ। ਦੋ ਪਿੰਡਾਂ ਦਾ ਪਾਣੀ ਲੰਘਣ ਡਿਆ।
ਠੀਕ ਹੈ ਜੀ।
ਦੋ ਪਿੰਡਾਂ ਦਾ ਪਾਣੀ ਸਾਡੀ ਪੈਲੀ ਦੇ ਵਿੱਚ ਦੀ ਲੰਘਣ ਡਿਆ।
ਤੇ
ਬਹੁਤ ਜ਼ਿਆਦਾ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ। ਆਵੇ ਆ ਤੋੜੇ ਭਰ ਭਰ ਕੇ ਮਿੱਟੀ ਦੇ ਲਾਏ ਆ, ਪੋਰੇ ਲਾਏ ਆ ਬੜੇ ਬੜੇ, ਤੇ ਕਿੰਨੀ ਅਸੀਂ ਖੇਚਲ ਕੀਤੀ ਆ, ਸਭ ਰੋੜ ਕੇ ਗਾਂਹ ਲੈ ਗਿਆ। ਪੋਰੇ ਵੇਖ ਲੋ ਲੱਗੇ, ਤੋੜੇ ਅਸੀਂ ਲਿਆ ਲਿਆ ਕੇ ਲਾਏ ਆ ਮੁੱਲ, ਤੇ ਇੰਨੀ ਅਸੀਂ ਮਿਹਨਤ ਕੀਤੀ ਆ, ਦਿਹਾੜੀਏ ਲਾ ਲਾ ਕੇ ਲਾਉਂਦੇ ਰਹੇ, ਕਿੱਲਾ ਪੈਲੀ ਦਾ ਇਸੇ ਤੇ ਲਾ ਦਿੰਦੇ ਆ।
ਨਹੀਂ, ਕਿੰਨਾ ਚਿਰ ਹੋ ਗਿਆ ਤੁਹਾਡੀ ਜ਼ਮੀਨ ਰੁੜਦੀ ਨੂੰ?
ਇਹਨੂੰ 15-16 ਸਾਲ ਹੋ ਗਏ ਆ ਜੀ, ਇਹ ਰੁੜਦਾ ਜਾਂਦਾ ਤੇ ਇੱਥੇ ਕੋਈ ਸੁਣਾਈ ਨਹੀਂ ਹੋਣ ਡਈ। ਮਹਿਕਮੇ ਆਉਂਦੇ ਆ, ਆਖ ਦਿੰਦੇ ਬਣਾਉਨੇ ਆ, ਕਰਦੇ ਆ ਤੁਹਾਡਾ ਮਸਲਾ ਹੱਲ।
ਠੀਕ ਹੈ ਜੀ।
ਜ਼ਰੂਰੀ ਬਣਾ ਕੇ ਜਾਵਾਂਗੇ, ਪਰ ਇੱਥੇ ਮੁੜ ਕੇ ਬਾਅਦ ਦੇ ਵਿੱਚ ਕੋਈ ਵੜਦਾ ਨਹੀਂ। ਸਰਕਾਰਾਂ ਆਉਂਦੀਆਂ ਨੇ, ਬਦਲਦੀਆਂ ਰਹਿੰਦੀਆਂ ਨੇ। ਤੇ ਹੁਣ ਅਸੀਂ ਇਹ ਮੰਤਰੀ ਸਾਹਿਬ ਨੂੰ ਵੀ ਆਖਿਆ, ਐਮਐਲਏ ਸਾਹਿਬ ਨੂੰ, ਤੇ ਉਹਨੇ ਆਪਣੇ ਪੀਏ ਨੂੰ ਜਿੰਦਰ ਨੂੰ ਘਲਾਇਆ, ਉਹ ਆਂਹਦਾ ਸੀਮਿੰਟ ਮੰਗਾ ਦਿੰਦੇ ਆ, ਸਰੀਆ ਮੰਗਾ ਦਿੰਦੇ, ਬਾਅਦ ਦੇ ਵਿੱਚ ਉਹ ਵੜਿਆ ਹੀ ਨਹੀਂ। 10 ਦਿਨ ਜਾ ਕੇ ਮੈਂ 15 ਦਿਨ ਦਫ਼ਤਰ ਉਹਦੇ ਬਹਿੰਦਾ ਰਿਹਾ, ਉਹਨੇ ਕੋਈ ਸੁਣੀ ਨਹੀਂ ਜੀ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਹੁਣ ਜੀ ਅਸੀਂ ਮੰਗ ਕਰਦੇ ਆ ਵੀ ਬਣ ਜਾਵੇ ਤੇ ਰੁੜ੍ਹਨੋਂ ਹਟ ਜਾਵੇ ਤੇ ਇੱਥੇ ਕੋਈ ਪੁਲ ਪੱਕਾ ਬੱਝ ਜਾਵੇ। ਦੋ ਪਿੰਡਾਂ ਦਾ ਪਾਣੀ ਲੰਘਣ ਡਿਆ ਆ, ਸਾਡੇ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਹੋ ਰਹੀ ਆ।
ਮੇਰਾ ਨਾਮ ਗੁਰਜੀਤ ਸਿੰਘ ਆ ਜੀ। ਇਹਨਾਂ ਦੀ ਪੈਲੀ ਤੇ ਆਪਣੀ ਪੈਲੀ ਨਾਲ ਮੇਰੀ ਵੱਟ ਨਾਲ ਵੱਟ ਆ, ਆਪਣਾ ਗਵਾਂਢ ਮੱਥਾ ਇਹਨਾਂ ਨਾਲ। ਲਗਭਗ ਜਿਸ ਤਰ੍ਹਾਂ ਆਪਣਾ ਅਜੀਤ ਸਿੰਘ ਨੇ ਦੱਸਿਆ ਵੀ 15-16 ਸਾਲ ਤੋਂ ਇਹ ਪੈਲੀ ਰੁੜਦੀ ਆਉਂਦੀ ਆ, ਤੇ ਤੁਹਾਨੂੰ ਪਤਾ ਵੀ ਹਰ ਸਾਲ ਬਾਰਿਸ਼ ਹੁੰਦੀ ਆ, ਬਾਰਿਸ਼ ਹੁੰਦੀ ਆ ਬਹੁਤ ਜ਼ਿਆਦੀ, ਤੇ ਜਦੋਂ ਵੀ ਬਾਰਿਸ਼ ਹੁੰਦੀ ਆ ਉਦੋਂ ਹਜ਼ਾਰਾਂ ਕਿੱਲਿਆਂ ਦਾ ਪਾਣੀ ਦੋ ਨਗਰਾਂ ਦਾ, ਨਗਰ ਭਗਵਾਨਪੁਰਾ ਛੋਟਾ ਅਤੇ ਨਗਰ ਭਗਵਾਨਪੁਰਾ ਵੱਡਾ, ਦੋਵਾਂ ਦਾ ਪਾਣੀ ਇੱਥੇ ਆ ਕੇ ਨਿਕਲਦਾ ਵਾ। ਜਿੱਦਾਂ ਇੰਨਾ ਇੰਨਾ ਪਾਣੀ ਡਿੱਗਦਾ ਵਾ, ਗੋਲੀ ਤੋਂ ਜ਼ਿਆਦਾ ਪਾਣੀ ਇੱਥੇ ਆ ਕੇ ਡਿੱਗਦਾ, ਤੇ ਜਦੋਂ ਪਾਣੀ ਡਿੱਗਦਾ ਵਾ ਉਦੋਂ ਇਹ ਪੈਲੀ ਜਿਹੜੇ ਪੋਰੇ ਇਹਨਾਂ ਵਿਚਾਰਿਆਂ ਨੇ ਲਾਏ ਆ ਆਪਣੀ ਮਿਹਨਤ ਕਰਕੇ, ਉਹ ਸਾਰੇ ਰੋੜ ਕੇ ਪਾਣੀ ਇਹ ਲੈ ਜਾਂਦਾ। ਲਗਭਗ 15-16 ਸਾਲ ਤੋਂ ਇਹ ਸਰਕਾਰਾਂ ਅੱਗੇ ਬੇਨਤੀ ਕਰ ਕਰਕੇ ਥੱਕ ਚੁੱਕੇ ਆ, ਕਿਉਂਕਿ ਜਦੋਂ ਵੀ ਕੋਈ ਮੁਲਾਜ਼ਮ ਆਉਂਦਾ, ਜਿੱਦਾਂ ਆਪਣਾ ਤਰਸੇਮ ਸਿੰਘ ਨੇ ਦੱਸਿਆ ਵੀ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਇਹਨਾਂ ਨੇ ਬੇਨਤੀ ਕੀਤੀ ਸੀ, ਉਦੋਂ ਵੀ ਇਹਨਾਂ ਦੀ ਸੁਣਵਾਈ ਨਹੀਂ ਹੋਈ। ਕਾਂਗਰਸ ਦੀ ਸਰਕਾਰ ਵੇਲੇ ਇਹਨਾਂ ਬੇਨਤੀ ਕੀਤੀ, ਉਦੋਂ ਵੀ ਇਹਨਾਂ ਦੀ ਸੁਣਵਾਈ ਨਹੀਂ ਹੋਈ। ਅਸੀਂ ਹੁਣ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਦਾਰ ਸਰਵਣ ਸਿੰਘ ਧੁੰਨ ਨੂੰ, ਜਿਹੜੇ ਹਲਕਾ ਖੇਮਕਰਨ ਤੋਂ ਐਮਐਲਏ ਆ, ਵੀ ਸਰਦਾਰ ਸਾਹਿਬ ਇਹਨਾਂ ਗਰੀਬਾਂ ਦੀ ਇਹ ਬੇਨਤੀ ਪ੍ਰਵਾਨ ਕੀਤੀ ਜਾਵੇ ਤੇ ਇੰਜੀਨੀਅਰ ਨੂੰ ਸੱਦ ਕੇ ਇੱਥੇ ਜਿਹੜਾ ਸੈਂਪਲ ਆ ਬਹੁਤ ਵਧੀਆ ਢੰਗ ਨਾਲ ਵੱਡਾ ਬਣਾਇਆ ਜਾਵੇ ਤੇ ਜਿਹੜਾ ਇਹਨਾਂ ਦੀ ਆਪਣਾ ਪੈਲੀ ਰੁੜਨ ਤੋਂ ਬਚ ਸਕੇ।
ਪਿਛਲੇ ਦਿਨੀ ਜਦੋਂ ਬਰਸਾਤਾਂ ਤੋਂ ਲੈ ਕੇ ਜਿਹੜੀਆਂ ਮਸ਼ੀਨਾਂ ਆਈਆਂ ਸੀ ਖਲਾਈ ਕਰਨ ਲਈ, ਉਹਨਾਂ ਵੱਲੋਂ ਕੋਈ ਮਿੱਟੀ ਨਹੀਂ ਪਾਈ ਗਈ?
ਇਹਨਾਂ ਬੇਨਤੀ ਕੀਤੀ ਸੀ ਜੀ, ਇਹਨਾਂ ਬੇਨਤੀ ਕੀਤੀ ਸੀ, ਪਰ ਉਹਨਾਂ ਇਹਨਾਂ ਦੀ ਬੇਨਤੀ ਪ੍ਰਵਾਨ ਨਹੀਂ ਕੀਤੀ, ਕੋਈ ਮਿੱਟੀ ਨਹੀਂ ਪਾਈ। ਪੁਲ ਤੋਂ ਪਿੱਛੇ ਪਿੱਛੇ ਉਹ ਮਿੱਟੀ ਪਾ ਕੇ ਚਲੇ ਗਏ ਆ, ਅੱਗੇ ਉਹਨਾਂ ਮਸ਼ੀਨ ਲਿਆਂਦੀ ਨਹੀਂ ਆ। ਤੇ ਉਦਾਂ ਇੱਕ ਵਾਰ ਇਹਨਾਂ ਮਸ਼ੀਨ ਲਿਆਂਦੀ, ਉਦੋਂ ਉਹਨਾਂ ਮਿੱਟੀ ਪਵਾਈ, ਬਾਅਦ ਵਿੱਚ ਉਹਨਾਂ ਮਿੱਟੀ ਨਹੀਂ ਪਾਈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਹੀ ਆਪਣਾ ਮੰਗ ਕਰਦੇ ਹਾਂ ਜੀ, ਇਹ ਮਿੱਟੀਆਂ ਦਾ ਕੋਈ ਹੱਲ ਨਹੀਂ ਹੋਣਾ, ਇਹਦਾ ਕੋਈ ਮਸਲਾ ਹੱਲ ਨਹੀਂ ਹੋਣਾ। ਜਦੋਂ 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 ਮੀਂਹ ਪੈਂਦੇ ਰਹਿਣਗੇ ਉਦੋਂ ਉਦੋਂ ਇਹ ਪੈਲੀ ਰੁੜਦੀ ਰਹੂ। ਇਹਦਾ ਪੱਕਾ ਪ੍ਰਬੰਧ ਕਰਕੇ ਸਰਕਾਰ ਇਹ ਆਪਣਾ ਦਵੇ ਸਰਦਾਰ ਅਜੀਤ ਸਿੰਘ ਦਾ ਜੀ।
ਜ਼ਿਲ੍ਹਾ ਤਰਨਤਾਰਨ ਦੀ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਘਰਿਆਲੇ ਦੇ ਨਜ਼ਦੀਕ ਪਿੰਡ ਠੱਠਾ ਵਿਖੇ ਸੂਏ ਦਾ ਬੰਨ ਟੁੱਟਣ ਕਾਰਨ ਕਈ ਘਰਾਂ ਵਿੱਚ ਵੜਿਆ ਪਾਣੀ। ਘਰਾਂ ਦੇ ਲੋਕ ਅਤੇ ਛੋਟੇ ਬੱਚੇ ਖੁਦ ਹੀ ਲੱਗੇ ਇਸ ਸੂਏ ਦੇ ਬੰਨ ਨੂੰ ਬੰਨਣ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀ ਕੁਲਵੰਤ ਸਿੰਘ, ਸੁਖਵੰਤ ਸਿੰਘ ਅਤੇ ਅਮਰੀਕ ਸਿੰਘ ਨੇ ਦੱਸਿਆ ਹੈ ਕਿ ਲਗਾਤਾਰ ਤੀਜੀ ਵਾਰ ਇਹ ਸੂਆ ਇਸੇ ਹੀ ਜਗ੍ਹਾ ਤੋਂ ਟੁੱਟ ਚੁੱਕਾ ਹੈ, ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਆਉਂਦਾ। ਉਹਨਾਂ ਨੂੰ ਆਪ ਹੀ ਇਹ ਬੰਨ ਬੰਨਣਾ ਪੈਂਦਾ ਹੈ।
ਤੇ ਕੀ ਮਸਲਾ ਹੈ ਜਿਹੜਾ ਪਾਇਆ ਸੂਆ ਫੇਰ ਟੁੱਟਾ ਤੇ ਨਿਆਣੇ ਨਿੱਕੇ ਨਿੱਕੇ ਬੰਨਣ ਡਏ ਆ, ਤੁਸੀਂ ਆਪ ਲੱਗੇ, ਮਹਿਕਮੇ ਵਾਲਾ ਨਹੀਂ ਕੋਈ ਆਇਆ ਇੱਥੇ?
ਕੋਈ ਮਹਿਕਮੇ ਵਾਲਾ ਨਹੀਂ ਆਇਆ। ਤਿੰਨ ਵਾਰੀ ਹੀ ਸੂਆ ਬੱਧਾ ਵਾ ਤੇ ਮਹਿਕਮੇ ਵਾਲੇ ਆਉਂਦੇ ਤਾਂ ਗੇੜਾ ਮਾਰ ਕੇ ਕੋਲ ਖਲੋ ਕੇ ਚੱਲ ਜਾਂਦੇ ਆ। ਕਦੇ ਟੱਪਾ ਨਹੀਂ ਇਹਨਾਂ ਮਿੱਟੀ ਦਾ ਪਾਇਆ, ਪਤਾ ਨਹੀਂ ਉਹਨਾਂ ਬੇੜਾ ਗਰਕਣ ਤੇ ਆਇਆ ਖਰੇ। ਸਾਰਾ ਪਿੰਡ ਡੁੱਬ ਚੱਲਿਆ ਤੇ ਕਿਤੇ ਆਣ ਕੇ ਝਾਤੀ ਨਹੀਂ ਮਾਰੀ ਉਹਨਾਂ ਨੇ।
ਤੇ ਇਹ ਹੁਣ ਕਦੋਂ ਦਾ ਟੁੱਟਾ ਸੂਆ ਤੇ ਹੁਣ ਕੋਈ ਮਹਿਕਮੇ ਵਾਲਾ ਆਇਆ?
ਕੋਈ ਮਹਿਕਮੇ ਵਾਲਾ ਨਹੀਂ ਆਇਆ।
ਫੋਨ ਫਾਨ ਕੀਤੇ ਆ?
ਸਵੇਰ ਦੇ ਅਸੀਂ ਲੱਗੇ ਆ, ਜਵਾਕ ਲੱਗੇ ਆ ਵਿਚਾਰੇ ਸਾਡੇ ਨਾਲ, ਤੇ ਕੋਈ ਮਹਿਕਮੇ ਵਾਲਾ ਇੱਥੇ ਸਾਡੇ ਝਾਤੀ ਵੀ ਨਹੀਂ ਮਾਰਨ ਆਇਆ। ਇਹਨਾਂ ਬੇੜਾ ਗਰਕਣ ਤੇ ਆਇਆ ਵਾ ਇਹਨਾਂ ਕਿਤੇ ਤਿੰਨ ਵਾਰੀ ਅੱਗੇ ਹੀ ਬੱਧਾ ਵਾ।
ਪਾਣੀ ਬੰਦ ਹੋਇਆ ਹੁਣ ਕਿ ਨਹੀਂ?
ਕੋਈ ਪਾਣੀ ਨਹੀਂ ਬੰਦ ਹੋਇਆ ਜੀ।
ਇਹ ਕਿੱਥੇ ਕਿੱਥੇ, ਕਿੰਨਾ ਕਿੰਨਾ ਘਰਾਂ 'ਚ ਵੜ ਗਿਆ ਪਾਣੀ ਲਾਗੇ ਲਾਗੇ?
ਇਹ ਤਾਂ ਸਾਰੇ ਘਰਾਂ 'ਚ ਵੜ ਗਿਆ ਵਾ, ਲਾਗੇ ਗੁਰਦੁਆਰਾ, ਗੁਰਦੁਆਰੇ 'ਚ ਵੜ ਗਿਆ ਪਾਣੀ ਸਾਰੇ 'ਚ।
ਭਾਈ ਸਾਹਿਬ ਜੀ, ਕੋਈ ਇੱਥੇ ਬੰਦਾ ਨਹੀਂ ਸਾਡੇ ਕੋਲ ਪਹੁੰਚਿਆ। ਵੇਖੋ, ਛੋਟੇ ਛੋਟੇ ਬੱਚੇ ਲੈ ਕੇ ਸੂਆ ਬੰਨਣ ਡਏ ਆ, ਪਰ ਇਹ ਸਾਡੇ ਕੋਲੋਂ ਇੱਕ ਵਾਰੀ ਇਹ ਮਸਲਾ ਹੱਲ ਨਹੀਂ ਹੋਇਆ ਤੇ ਨਾ ਹੀ ਕੋਈ ਇੱਥੇ ਆ ਕੇ ਪਹੁੰਚਿਆ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਜੀ ਤੁਸੀਂ?
ਮੰਗ ਅਸੀਂ ਇਹੋ ਕਰਦੇ ਆ ਵੀ ਆ ਕੇ ਸੂਏ ਨੂੰ ਜਾਂ ਤਾਂ ਬੰਦ ਕੀਤਾ ਜਾਵੇ ਤੇ ਜਾਂ ਕੋਈ ਇਹਨਾਂ ਦਾ ਆ ਕੇ ਮਹਿਕਮੇ ਦਾ ਬੰਦਾ ਆ ਕੇ ਤੇ ਇਹਨੂੰ ਬੰਨੇ ਜੀ।
ਕਿੰਨੀ ਵਾਰ ਟੁੱਟ ਚੁੱਕਾ ਸੂਆ ਇਹ?
ਇਹ ਜੀ ਤੀਜੀ ਵਾਰ ਸੂਆ ਟੁੱਟ ਚੁੱਕਾ ਵਾ ਤੇ ਵੇਖੋ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪਾਣੀ ਵੜਨ ਨੂੰ ਤਿਆਰ ਹੋ ਗਿਆ ਜੀ।
ਘਰਾਂ 'ਚ ਵੀ ਲਾਗੇ ਲਾਗੇ ਵੜਿਆ ਪਾਣੀ?
ਘਰਾਂ ਦੇ ਵਿੱਚ ਵੀ ਨਾਲ ਨਾਲ ਕੰਧਾਂ ਸਾਰੀਆਂ ਨੂੰ ਪਾਣੀ ਲੱਗਾ।
ਤੇ ਜਿਹੜੇ ਪ੍ਰਸ਼ਾਸਨ ਦੇ ਇੱਥੇ ਲਾਗੇ ਬੰਨੇ ਅਧਿਕਾਰੀ ਜਾਣੂ ਕਰਵਾਇਆ ਜੇ ਕਿਸੇ ਨੂੰ?
ਹਾਂਜੀ, ਕਰਾਇਆ ਜੀ, ਕਰਾਇਆ, ਕੋਈ ਸਾਡੀ ਬਾਤ ਨਹੀਂ ਪੁੱਛ ਰਿਹਾ।
ਕੋਈ ਨਹੀਂ ਆਉਂਦਾ?
ਨਹੀਂ ਜੀ, ਕੋਈ ਵੇਖ ਲਓ, ਕੋਈ ਬੰਦਾ ਮਹਿਕਮੇ ਦਾ ਸਾਡੇ ਨਾਲ ਨਹੀਂ ਹੈਗਾ।
ਤੁਹਾਡਾ?
ਅਮਰੀਕ ਸਿੰਘ ਜੀ।
ਤੇ ਕੀ ਗੱਲ ਕੀ ਆ, ਨਿਆਣੇ ਲੈ ਕੇ ਤੁਸੀਂ ਆਪ ਹੀ ਆ ਜਿਹੜਾ ਸੂਆ ਬੰਨਣ ਦੇ ਜੀ, ਕੀ ਹੋਇਆ, ਕੀ ਪ੍ਰਸ਼ਾਸਨ ਨਹੀਂ ਆਉਂਦਾ ਇੱਥੇ?
ਭਾਈ, ਜਦੋਂ ਕੋਈ ਆਉਂਦਾ ਨਹੀਂਗਾ, ਮਹਿਕਮੇ ਵਾਲਾ ਆਦਮੀ ਨਹੀਂਗਾ ਕੋਈ ਵੀ ਆਉਂਦਾ, ਤੇ ਫਿਰ ਕੀ ਕਰਾਂਗੇ? ਬੱਚੇ ਲੈ ਕੇ ਲੱਗੇ ਆ, ਨਾ ਕੋਈ ਸਿਆਣਾ ਹੀ ਆਉਂਦਾ ਹੋਰ ਤੇ ਨਾ ਮਹਿਕਮੇ ਵਾਲਾ ਹੀ ਕੋਈ ਆਉਂਦਾ, ਕੀ ਕਰਾਂਗੇ ਹੋਰ?
ਤੇ ਕਿੰਨੀ ਵਾਰ ਟੁੱਟ ਚੁੱਕਾ ਸੂਆ?
ਇਹ ਚਾਰ ਪੰਜ ਵਾਰੀ ਟੁੱਟ ਗਿਆ ਹੈ ਜੀ।
ਅੱਛਾ।
ਹਾਂ, ਹੁਣ ਚਾਰ ਪੰਜ ਵਾਰੀ ਟੁੱਟਾ ਹੈ। ਮਹਿਕਮੇ ਵਾਲਿਆਂ ਨੂੰ ਕਿਹਾ, ਮਹਿਕਮੇ ਵਾਲਾ ਕੋਈ ਨਹੀਂ ਗਾ ਆਉਂਦਾ।
ਅੱਛਾ, ਤੇ ਇਹ ਹੁਣ ਪਾਏ, ਹੁਣ ਵੀ ਟੁੱਟਾ ਸੂਆ?
ਹਾਂ, ਟੁੱਟਾ ਹੈ।
ਵੱਜਾ ਕਿ ਨਹੀਂ ਵੱਜਾ ਅਜੇ?
ਨਾ, ਵੱਜਾ ਨਹੀਂ ਅਜੇ ਕੋਈ ਵੀ ਵੱਜਾ।
ਕੀ ਮੰਗ ਕੀ ਕਰਦੇ ਜੀ ਤੁਸੀਂ?
ਮੰਗ ਕਰਦੇ ਹਾਂ ਵੀ ਇਹ ਜਿਹੜੇ ਮਹਿਕਮੇ ਵਾਲੇ ਬੰਦੇ ਉਹ ਆਣ ਕੇ ਸੂਆ ਬੰਨਣ।
ਤੇ ਇਹ ਕਦੋਂ ਦਾ ਹੁਣ ਟੁੱਟਾ ਹੋਇਆ ਸੂਆ?
ਇਹ ਸਵੇਰ ਦਾ ਟੁੱਟਾ।
ਤੇ ਪਾਣੀ ਇਸ ਤਰ੍ਹਾਂ ਵੜਨ ਦਿਆ ਲੋਕਾਂ ਦੇ ਘਰਾਂ 'ਚ ਹੀ ਜਾਂਦਾ?
ਹਾਂ, ਬੱਚਿਆਂ ਨੂੰ ਲੈ ਕੇ ਲੱਗੇ ਸਵੇਰ ਦੇ।
ਪਟਿਆਲਾ ਦੇ ਮਾਡਲ ਟਾਊਨ ਚੌਂਕੀ ਪੁਲਿਸ ਨੇ ਗੱਡੀਆਂ ਚੋਰੀ ਕਰਕੇ ਇਸ ਦੇ ਪੁਰਜੇ ਕਬਾੜ ਦੇ ਵਿੱਚ ਵੇਚਣ ਵਾਲੇ ਦੋ ਜੀਜਾ ਸਾਲੇ ਗ੍ਰਿਫਤਾਰ ਕੀਤੇ ਹਨ। ਐਸਪੀ ਸਿਟੀ ਪਟਿਆਲਾ ਮੁਹੰਮਦ ਸਰਫਰਾਜ਼ ਆਲਮ ਨੇ ਦੱਸਿਆ ਕਿ ਦੋਸ਼ੀ ਜੀਜਾ ਦੇ ਖਿਲਾਫ ਦਿੱਲੀ ਵਿੱਚ ਕੇਸ ਦਰਜ ਹੋਣ ਤੋਂ ਬਾਅਦ ਜ਼ਮਾਨਤ ਤੇ ਬਾਹਰ ਆਇਆ ਸੀ, ਜਿਹੜਾ ਜ਼ਮਾਨਤ ਤੋਂ ਬਾਹਰ ਆਉਣ ਤੋਂ ਬਾਅਦ ਗੇਅਰ ਦੇ ਉੱਤੇ ਕਵਰ ਦੋਹਾਂ ਜਣੇ ਮਿਲ ਕੇ ਪਿਛਲੇ ਕਈ ਮਹੀਨਿਆਂ ਤੋਂ ਗੱਡੀਆਂ ਚੋਰੀ ਕਰਕੇ ਇਹਦੇ ਪੁਰਜੇ ਵੇਚ ਰਹੇ ਸਨ।
ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਦੀ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅਨਸਰ ਬੰਦੇ ਦੇ ਖਿਲਾਫ ਚਲਾਈ ਗਈ ਮੁਹਿੰਮ ਤੇ ਪਟਿਆਲਾ ਪੁਲਿਸ ਨੂੰ ਵੱਡੀ ਕਾਮਯਾਬੀ ਉਸ ਵੇਲੇ ਮਿਲੀ ਜਦੋਂ DSP city 1 Mandeep Kaur, SHO civil line Amritveer Chahal, ਚੌਕੀ ਇੰਚਾਰਜ ਮਾਡਲ ਟਾਊਨ ਰਣਜੀਤ ਤੇ ਏਐਸਆਈ ਪਵਨ ਕੁਮਾਰ ਦੀ ਟੀਮ ਵੱਲੋਂ ਦੋ ਬੰਦੇ ਨੂੰ ਕਾਬੂ ਕੀਤਾ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਾਲ ਦੇ ਦਿਨਾਂ ਵਿੱਚ ਪਟਿਆਲਾ ਸ਼ਹਿਰ 'ਚ ਚੋਰੀ ਦੀ ਵਾਰਦਾਤ ਕਾਫੀ ਜ਼ਿਆਦਾ ਹੋ ਰਹੀ ਸੀਗੀ, ਜਿਹਦੇ ਵਿੱਚ ਫੋਰ ਵੀਲਰਸ ਦੀ ਚੋਰੀ ਹੋ ਰਹੀ ਸੀਗੀ। 31/7/2024 ਨੂੰ ਇੱਕ ਵਰਨਾ ਕਾਰ ਮਿਸਿੰਗ ਦੀ ਕੰਪਲੇਂਟ ਸਾਡੇ ਕੋਲ ਆਈ ਸੀ ਜਸਵੰਤ ਸਿੰਘ ਵੱਲੋਂ। ਉਹਦੇ ਤਹਿਤ ਥਾਣਾ ਸਿਵਲ ਲਾਈਨ 'ਚ ਮੁਕੱਦਮਾ ਨੰਬਰ 131 ਦਰਜ ਕੀਤਾ ਗਿਆ। ਉਸ ਤੋਂ ਬਾਅਦ ਬੜੇ ਟੈਕਨੀਕਲ ਤਰੀਕੇ ਨਾਲ ਦੋ ਤਿੰਨ ਟੀਮਾਂ ਬਣਾ ਕੇ ਇਹਨਾਂ ਦੇ ਖਿਲਾਫ ਇੱਕ ਪ੍ਰੋਪਰ ਤਰੀਕੇ ਨਾਲ ਪ੍ਰੋਪਰ ਰੂਟ ਮੈਪ ਬਣਾ ਕੇ ਔਰ ਜੋ ਵੀ ਟੈਕਨੀਕਲ ਸਹਾਇਤਾ ਹੁੰਦੀ ਹੈ, ਉਹਦੇ ਤਹਿਤ ਅੱਗੇ ਪ੍ਰੋਪਰ ਮਤਲਬ ਦੂਜੇ ਜ਼ਿਲ੍ਹੇ ਦੇ ਵੀ ਟੀਮਾਂ ਨਾਲ ਤਾਲਮੇਲ ਕਰਕੇ ਦੋ ਬੰਦੇ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦਾ ਨਾਮ ਸਰਬਜੀਤ ਤੇ ਗੁਰਜੀਤ ਸਿੰਘ ਹੈ। ਜਦੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਤਾਂ ਚੋਰੀ ਦੀ ਗੱਡੀ, ਵਰਨਾ ਗੱਡੀ ਵੀ ਰਿਕਵਰ ਹੋ ਗਈ। ਉਸ ਦੇ ਨਾਲ ਨਾਲ ਇੱਕ ਸੈਂਟਰੋ ਗੱਡੀ ਤੇ ਇੱਕ ਵਰਨਾ ਗੱਡੀ ਹੋਰ ਵੀ ਰਿਕਵਰ ਹੋਈ। ਜਦੋਂ ਇਹਨਾਂ ਦੇ ਘਰ ਦੀ ਤਲਾਸ਼ੀ ਕੀਤੀ ਗਈ ਤਾਂ ਉੱਥੇ ਅਰਾਊਂਡ 10-12 ਗੱਡੀਆਂ ਦੇ ਸਪੇਅਰ ਪਾਰਟਸ ਸਾਨੂੰ ਮਿਲੇ। ਤਾਂ ਬਾਅਦ 'ਚ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਕਲੀਅਰ ਹੁਆ ਕਿ ਇੱਕ ਚੋਰੀ ਦੀ ਗੱਡੀ ਲੈ ਜਾਕਰ ਅਮਲੋਹ ਇੱਕ ਰੈਂਟਡ ਘਰ ਚ ਲੈ ਜਾਂਦੇ ਸੀਗੇ ਔਰ ਗੱਡੀ ਨੂੰ ਕੱਟ ਕਰਕੇ ਸਪੇਅਰ ਪਾਰਟਸ ਆਲੇ ਦੁਆਲੇ ਦੇ ਸਟੇਟ 'ਚ ਜਾ ਕੇ ਸੇਲ ਕਰਦੇ ਸੀਗੇ। ਤੋ ਤੁਸੀਂ ਦੇਖੋਗੇ ਇਹਨਾਂ ਦਾ ਬੈਕਗ੍ਰਾਉਂਡ, ਜਿਹੜਾ ਗੁਰਜੀਤ ਸਿੰਘ ਦਿੱਲੀ ਦਾ ਰਹਿਣੇ ਵਾਲਾ ਹੈ, ਇਹਦੇ ਖਿਲਾਫ ਚੋਰੀ ਦੇ ਪੁਰਾਣੇ ਮੁਕੱਦਮੇ ਵੀ ਦਰਜ ਹੈ ਔਰ ਇੱਕ ਮਕੈਨਿਕ ਹੈ ਔਰ ਇਹ ਦੋਨੋਂ ਐਕਿਊਜ਼ਡ ਆਪਸ 'ਚ ਜੀਜਾ ਸਾਲੇ ਹਨ। ਤੋ ਇੱਕ ਗੈਂਗ ਵਾਂਗ ਬੜੇ ਸਾਥੀ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ ਔਰ ਨਾਲ ਦੇ ਨਾਲ ਵਿਦਿਨ ਆਵਰਸ ਇਹ ਗੱਡੀ ਨੂੰ ਕੱਟ ਕਰ ਦਿੰਦੇ ਸੀਗੇ ਅਤੇ ਸਪੇਅਰ ਪਾਰਟਸ ਨੂੰ ਅੱਗੇ ਸੇਲ ਕਰਦੇ ਸੀਗੇ।
ਸਰ, ਇਹ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਹਾਂ ਜੀ, ਗੁਰਜੀਤ ਦੇ ਖਿਲਾਫ 2021 ਦਾ ਚੋਰੀ ਦਾ ਇੱਕ ਮਾਮਲਾ ਦਰਜ ਹੈ ਔਰ ਇਹ ਦਿੱਲੀ ਦਾ ਰਹਿਣੇ ਵਾਲਾ ਹੈ ਔਰ ਹਾਲ ਦੇ ਘੜੀ 'ਚ ਇਹ ਰਾਜਪੁਰਾ 'ਚ ਰਹਿੰਦਾ ਸੀਗਾ ਔਰ ਇਹ ਪੇਸ਼ੇ ਤੋਂ ਮਕੈਨਿਕ ਹੈ।
ਸਰ, ਗੱਡੀਆਂ ਟੋਟਲ ਪੰਜਾਬ ਤੋਂ ਬਾਹਰ ਕਿਹਨੂੰ ਕਿਹਨੂੰ ਸੇਲ?
ਤਿੰਨ ਪ੍ਰੋਪਰ ਗੱਡੀਆਂ ਬਰਾਮਦ ਹੋਈ, ਦੋ ਵਰਨਾ ਤੇ ਇੱਕ ਸੈਂਟਰੋ ਗੱਡੀ। ਇਸ ਤੋਂ ਇਲਾਵਾ ਅਰਾਊਂਡ 10 ਤੋਂ 12 ਗੱਡੀ ਉਹਦੇ ਸਪੇਅਰ ਪਾਰਟਸ ਬਰਾਮਦ ਹੋਏ, ਜਿਵੇਂ ਕਿ ਟਾਇਰ, ਇੰਜਨ ਦੇ ਪਾਰਟਸ, ਉਹ ਸਾਰੇ।
ਇਸ ਤੋਂ ਇਲਾਵਾ ਜਿਹੜਾ ਬਾਹਰ ਤੇ ਵੇਚ ਚੁੱਕੇ ਜੀ, ਉਹਨਾਂ ਨਾਲ ਵੀ ਪੁੱਛਗਿੱਛ ਹੋਏਗੀ ਕਿ?
ਆਬਵੀਅਸ ਸੀ ਬਾਤ ਹੈ, ਇਹਦੇ ਵਿੱਚ ਨਾ ਦੇਖੋ ਜੀ, ਮਤਲਬ ਮੋਸਟ ਪ੍ਰੋਬੇਬਲੀ ਕਬਾੜੀ ਵਾਲੇ ਦਾ ਵੀ ਸ਼ਮੂਲੀਅਤ ਹੋ ਸਕਦਾ ਹੈ, ਤਾਂ ਇਸ ਤੋਂ ਇਲਾਵਾ ਜਿਹੜੇ ਸਪੇਅਰ ਪਾਰਟਸ 'ਚ ਡੀਲ ਕਰਦੇ ਉਹਨਾਂ ਦੀ ਵੀ ਸ਼ਮੂਲੀਅਤ ਹੋ ਸਕਦੀ ਹੈ।
ਡਾਇਰੈਕਟ ਸੇਲ ਕਰਦੇ ਸੀ ਜਾਂ ਕਿਵੇਂ ਸੇਲ ਕਰਦੇ ਸੀ ਜਾਂ
ਅਸੀਂ ਪੁੱਛਗਿੱਛ ਕਰ ਰਹੇ ਹਾਂ, ਇਹਦੇ ਵਿੱਚ ਪ੍ਰੋਪਰ ਲਿੰਕੇਜ ਨਿਕਲਣਾ ਹੈ, ਫਾਰਵਰਡ ਲਿੰਕੇਜ ਵੀ ਨਿਕਲਣਾ ਹੈ, ਬੈਕਵਰਡ ਲਿੰਕੇਜ ਵੀ ਨਿਕਲਣਾ ਹੈ, because ਮੌਕੇ ਤੇ ਹੀ 10 ਤੋਂ 12 ਗੱਡੀ ਉਹਦੇ ਸਪੇਅਰ ਪਾਰਟਸ ਬਰਾਮਦ ਕੀਤੇ ਗਏ।
ਸੀਐਮ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਰਾਜਪੁਰਾ ਦੇ ਤਹਿਸੀਲ ਕੰਪਲੈਕਸ ਦਾ ਅੱਜ ਅਚਾਨਕ ਦੌਰਾ ਕੀਤਾ ਗਿਆ। ਇਸ ਮੌਕੇ ਸੀਐਮ ਪੰਜਾਬ ਵੱਲੋਂ ਮੌਕੇ ਤੇ ਹੋ ਰਹੀਆਂ ਰਜਿਸਟਰੀਆਂ ਦੀ ਪ੍ਰਕਿਰਿਆ ਨੂੰ ਵੇਖਿਆ ਅਤੇ ਤਹਿਸੀਲ ਕੰਪਲੈਕਸ ਵਿੱਚ ਮੌਜੂਦ ਲੋਕਾਂ ਨਾਲ ਗੱਲਬਾਤ ਕਰ ਤਹਿਸੀਲ ਵਿੱਚ ਹੋ ਰਹੇ ਕੰਮਕਾਜ ਦੀ ਪੁੱਛਗਿੱਛ ਵੀ ਕੀਤੀ ਗਈ।
ਭਾਈ, ਫੋਨ ਨੀਚੇ ਕਰੋ ਭਾਈ। ਭਾਈ ਮੇਰੇ, ਫੋਨ ਨੀਚੇ ਕਰੋ।
ਯਾਰ, ਹੁਣ ਕੀ ਕਰਾਂ? ਸਰਕਾਰ ਤੁਹਾਡੇ ਦੁਆਰ ਜੀ ਦਾ ਇੱਕ ਸਾਡਾ ਸਿਲਸਿਲਾ ਚੱਲਦਾ ਹੈ ਜੀ, ਜਿਹਦੇ ਵਿੱਚ ਅਫਸਰ ਜਿਹੜੇ ਨੇ ਜੀ, ਉਹ ਪਿੰਡਾਂ ਜਾਂਦੇ ਨੇ ਜੀ, ਕੋਈ ਰਜਿਸਟਰੀਆਂ ਵੀ ਕਰਦੇ ਆ ਤਹਿਸੀਲਦਾਰ ਜਾ ਕੇ, ਏਡੀਸੀ ਜਾਂਦੇ ਆ, ਡੀਸੀ ਜਾਂਦੇ ਆ, ਮੁਸ਼ਕਲ ਸੁਣਦੇ ਆ, ਮੌਕੇ ਤੇ ਉਹਨਾਂ ਦਾ ਹੱਲ ਵੀ ਕਰਦੇ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਮੈਂ ਵੀ ਜਾਂਦਾ ਜਾਂਦਾ ਕਿਤੇ ਵੀ, ਬਿਲਕੁਲ ਜੀ, ਕਿਸੇ ਸਕੂਲ 'ਚ ਜੀ, ਕਿਸੇ ਕਚਹਿਰੀ 'ਚ ਜੀ, ਕਿਤੇ ਕੋਈ ਸਰਕਾਰੀ ਹੋਰ ਦਫ਼ਤਰ 'ਚ, ਹਸਪਤਾਲ 'ਚ ਮੈਂ ਵੀ ਰੁਕ ਜਾਂਦਾ। ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਕੋਰਟ ਦੇ ਵਿੱਚ ਰੁਕੇ ਆ, ਤੁਸੀਂ ਸਾਰਾ ਆਪਣੇ ਕੈਮਰਿਆਂ 'ਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੀਆਂ ਦਿੱਕਤਾਂ ਲੋਕ ਮਿਲੇ, ਕਈਆਂ ਦੀਆਂ ਰਜਿਸਟਰੀਆਂ ਹੋ ਗਈਆਂ, ਕਈਆਂ ਦੀਆਂ ਹਜੇ ਵੇਟਿੰਗ 'ਚ ਨੇ। ਮੈਂ ਤਹਿਸੀਲਦਾਰ ਸਾਹਿਬ ਦੇ ਕਮਰੇ 'ਚ ਜਾ ਕੇ ਦੋ ਤਿੰਨ ਰਜਿਸਟਰੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ, ਤੇ ਤਹਿਸੀਲਦਾਰ ਕਹਿੰਦੇ ਵੀ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ਼, ਤੇ 35 ਤੋਂ 40 ਅਸੀਂ ਰਜਿਸਟਰੀਆਂ ਕਰਕੇ ਜਾਂਦੇ ਹਾਂ। ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ, ਕਿ ਹੁਣ ਆਉਂਦੇ ਹਾਂ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ, ਉਹ ਹੁੰਦਾ ਹੈ, ਕੰਮ ਹੋਣ ਵਾਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਹੈ। ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਤੋਂ ਮੰਗਾ ਲੈਂਦੇ ਨੇ। ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ, ਲੋਕਾਂ ਦੇ ਵਿਊਜ਼, ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ। ਸੋ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ, ਆਨਲਾਈਨ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਓ ਨਹੀਂ ਕਰਦਾ। ਸੋ ਅਸੀਂ ਅਪਡੇਟ ਕੀਤਾ ਹੋਇਆ ਸਾਰਾ ਸਿਸਟਮ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਰਜਿਸਟਰੀ ਹੋ ਕੇ ਉਹਨੂੰ ਪ੍ਰਿੰਟ ਉਹਦਾ ਮਿਲ ਜਾਂਦਾ ਹੈ। ਤੁਸੀਂ ਤਾਂ ਤੁਹਾਨੂੰ ਦੱਸਿਆ ਤੇ ਲੋਕ ਨਹੀਂ, ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ। ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ। ਮੈਂ ਤਾਂ ਅਚਾਨਕ ਆਇਆ ਤਾਂ ਪਤਾ ਵੀ ਨਹੀਂ ਸੀਗਾ।
ਸਰ, ਲੋਕਾਂ ਦੇ ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਨੇ?
ਸਾਵਣ ਦੇ ਮਹੀਨੇ ਮਾਤਾ ਦੇ ਚਾਲਿਆਂ ਵਿੱਚ ਇੱਥੇ ਦੇਸ਼ ਵਿਦੇਸ਼ ਤੋਂ ਭਗਤ ਜਨ ਮੱਥਾ ਟੇਕਣ ਲਈ ਪਹੁੰਚਦੇ ਹਨ। ਲੱਖਾਂ ਦੀ ਗਿਣਤੀ ਵਿੱਚ ਅੱਜ ਭਗਤਾਂ ਨੂੰ ਹਿਮਾਚਲ ਸਰਕਾਰ ਅਤੇ ਮੰਦਿਰ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੀ ਸੁੱਖ ਸਹੂਲਤ ਦਿੱਤੀ ਜਾਂਦੀ ਹੈ। ਮਾਂ ਨੈਣਾ ਦੇਵੀ ਸੇਵਾ ਸੰਸਥਾ ਸੁਸਾਇਟੀ ਰੱਜ ਵੱਲੋਂ ਇੱਕ ਮੈਡੀਕਲ ਕੈਂਪ ਹਰ ਸਾਲ ਆਯੋਜਿਤ ਕੀਤਾ ਜਾਂਦਾ ਹੈ ਤੇ ਇਸ ਵਿੱਚ 48 ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਵੱਖਰੇ ਵੱਖਰੇ ਸ਼ਹਿਰਾਂ ਵਿੱਚ ਆਏ ਸ਼ਰਧਾਲੂਆਂ ਨੂੰ ਫ੍ਰੀ ਦਵਾਈ ਦਿੱਤੀ ਜਾਂਦੀ ਹੈ ਤੇ ਇਸ ਮੈਡੀਕਲ ਕੈਂਪ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਕਈ ਡਾਕਟਰ ਸੇਵਾ ਨਿਭਾ ਰਹੇ ਹਨ।
पंडित जी, क्या नाम है आपका?
उमेश गौतम।
पंडित जी, यहाँ का क्या इतिहास है?
यहाँ सती पार्वती के नैन गिरे हैं। जहाँ जहाँ सती पार्वती आगे 52 सिद्ध पीठ बने हैं। पूरे भारतवर्ष में 51, 52 सिद्ध पीठ है।
सावन महीने में जो चाले होते हैं, इसका क्या महत्व होता है?
सावन महीना हरा भरा है। सावन महीने में लोग, जो पंजाब के किसान लोग हैं या गांवों के लोग हैं, वो अपनी जीरी की फसल बीज के फ्री होते हैं। फिर जब उनकी कणक की फसल आती है, उसका जो 10वां हिस्सा होता है, वो यहाँ चढ़ाने आते हैं। माता जी से प्रार्थना करते हैं, हमारी फसल अच्छी हो। ये इसने एक मेले का रूप धारण कर लिया है। अब इनको नवरात्र नहीं है, ये चाला है। नवरात्र नहीं है, नवरात्र दो ही आते हैं, एक चैत्र मास का, एक अश्विन मास का। चैत्र मास का मार्च महीने में, अश्विन मास का जब दशहरा होता है उन दिनों में। इसको चाला कहा जाता है। नवरात्रे तो नहीं है ये।
कहाँ कहाँ से संगत आती है?
पूरे भारत वर्ष, पूरे पंजाब से ज़्यादा आती है। पंजाब, हिमाचल, हरियाणा, दिल्ली, पूरे पूरे भारतवर्ष से संगत आती है।
और संगत के ठहरने के लिए क्या अरेंजमेंट किया जाता है मंदिर कमेटी से और सरकार की तरफ से?
यहाँ मंदिर की धर्मशालाएं भी है और प्राइवेट रूम भी है। जो जिसको जैसा अच्छा लगता है वो ले लेता है।
ये कितने दिन चलेगा मेला?
ये 10 दिन चलेगा, 5 से लेके 14 तक।
और क्या कहना चाहते
माता जी से लोग तो मांगने आते हैं, माता देने वाली है, भक्त मांगने वाले हैं। जब उनकी मनोकामनाएं पूरी होती हैं तो वो परिवार से यहाँ दर्शन करने आते हैं। माता से तो वो तो देने वाली है, जो जो मांगो मिलता है।
ਕੀ ਨਾਂ ਜੀ?
ਮੇਰਾ ਨਾਮ ਸਤੀਸ਼ ਕੁਮਾਰ ਡੀਸੀ ਜੀ।
ਸਤੀਸ਼ ਕੁਮਾਰ ਜੀ, ਤੁਸੀਂ ਮੈਡੀਕਲ ਕੈਂਪ 'ਚ ਕਿਸ ਤਰ੍ਹਾਂ ਦੀ ਸੇਵਾ ਨਿਭਾਉਂਦੇ ਹੋ?
ਮੇਰਾ ਸਮਰਾਲਾ ਐਂਬੂਲੈਂਸ ਸਰਵਿਸ ਦਾ ਕੰਮ ਆ ਜੀ ਪੰਜਾਬ ਦੇ ਵਿੱਚ। ਮੈਂ ਸਾਉਣ ਦੇ ਨਵਰਾਤਰਿਆਂ ਦੇ ਵਿੱਚ ਮੈਂ 10 ਦਿਨ ਇੱਥੇ ਮਹਾਮਾਈ ਦੇ ਐਂਬੂਲੈਂਸ ਦੀ ਸੇਵਾ ਨਿਭਾਉਂਦਾ ਜੀ।
ਤੇ ਕਿੰਨੇ ਟਾਈਮ ਤੋਂ ਇੱਥੇ ਸੇਵਾ ਨਿਭਾ ਰਹੇ ਹੋ ਤੁਸੀਂ?
ਮੈਨੂੰ ਤਕਰੀਬਨ ਜੀ 14 ਸਾਲ ਹੋ ਗਏ ਜੀ।
ਤੇ ਹੁਣ ਤੱਕ ਪੇਸ਼ੈਂਟ ਨੂੰ ਲੈ ਕੇ ਜਾਂਦੇ ਤਾਂ ਕਿਹੜੇ ਹਸਪੀਟਲ ਲੈ ਕੇ ਜਾਂਦੇ ਹੋ?
ਸਾਡੇ ਜੀ ਨੀਚੇ ਕਮੰਡਲ ਹਸਪੀਟਲ ਆ ਜੀ। ਅਸੀਂ ਇੱਥੋਂ ਜਿਹੜਾ ਪੇਸ਼ੈਂਟ ਕੋਈ ਸੀਰੀਅਸ ਹੁੰਦਾ ਆ, ਉਹਨੂੰ ਕਮੰਡਲ ਹਸਪੀਟਲ ਛੱਡ ਕੇ ਆਉਂਦੇ ਆ ਜੀ।
ਇਹ ਸੇਵਾ 'ਚ ਕੋਈ ਪੈਸੇ ਵੀ ਲਏ ਜਾਂਦੇ?
ਨਹੀਂ, ਬਿਲਕੁਲ ਫ੍ਰੀ ਸੇਵਾ ਜੀ, ਕੋਈ ਪੈਸਾ ਨਹੀਂ ਲਿਆ, ਕੋਈ ਆਕਸੀਜਨ ਦਾ ਪੈਸਾ ਨਹੀਂ, ਕੋਈ ਐਂਬੂਲੈਂਸ ਦਾ ਚਾਰਜ ਨਹੀਂ ਹੈਗਾ ਜੀ।
ਤੇ ਫਿਰ ਤੁਹਾਡੀ 8 9 ਰਾਤ ਤੱਕ ਰਹਿੰਦੇ ਕਿੰਨੇ?
ਅਸੀਂ 10 ਦਿਨ ਲਾ ਕੇ ਜਾਂਦੇ ਹਾਂ ਜੀ ਪੂਰੇ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਜਿਹੜੇ ਸਭ ਸ਼ਿਵ ਭਗਤ ਆ ਰਹੇ ਨੇ ਉਰੇ?
ਬਸ ਇਹੀ ਹੈ ਜੀ ਵੀ ਆਪਣੀ ਸਿਹਤ ਦਾ ਧਿਆਨ ਰੱਖੋ ਜੀ।
ਬਟਾਲੇ ਸ਼ਹਿਰ ਵਿੱਚ ਗੰਦਗੀ ਦੂਰ ਕਰਨ ਨੂੰ ਲੈ ਕੇ ਕਾਰਪੋਰੇਸ਼ਨ ਹੋਈ ਸਖਤ। ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਵੱਖੋ-ਵੱਖ ਟੀਮਾਂ ਬਣਾ ਕੇ ਚਲਾਇਆ ਜਾ ਰਿਹਾ ਸਫਾਈ ਅਭਿਆਨ। ਜੋ ਲੋਕ ਆਪਣੀਆਂ ਦੁਕਾਨਾਂ ਤੇ ਘਰਾਂ ਦਾ ਕੂੜਾ ਕਰਕਟ ਸੜਕਾਂ ਤੇ ਸੁੱਟਦੇ ਹਨ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹਨ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਅੱਜ ਬਟਾਲਾ ਕਾਰਪੋਰੇਸ਼ਨ ਦੇ ਵੱਖ-ਵੱਖ ਅਧਿਕਾਰੀਆਂ ਵੱਲੋਂ ਸ਼ਹਿਰ ਦੇ ਅਲੱਗ-ਅਲੱਗ ਥਾਵਾਂ ਦਾ ਦੌਰਾ ਕੀਤਾ ਗਿਆ ਤੇ ਉਹਨਾਂ ਲੋਕਾਂ ਦੇ ਚਲਾਨ ਵੀ ਕੱਟੇ ਗਏ।
ਚ ਬਣਦੀ ਕੂੜੇ ਦੀ ਸਮੱਸਿਆ ਨੂੰ ਦੇਖਦੇ ਹੋਏ ਮਾਨਯੋਗ ਮੇਅਰ ਨਗਰ ਨਿਗਮ ਬਟਾਲਾ ਔਰ ਮਾਨਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਹਦਾਇਤਾਂ ਅਨੁਸਾਰ ਸ਼ਹਿਰ 'ਚ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਜਿਹੜੀ ਕੂੜੇ ਦੀ ਆ ਰਹੀ ਸਮੱਸਿਆ, ਉਹਦੇ ਨਿਜਾਤ ਵਾਸਤੇ ਅਸੀਂ ਅੱਜ ਚੈਕਿੰਗ ਕੀਤੀ ਗਈ, ਜਿਸ 'ਚ ਬਹੁਤ ਸਾਰੇ ਲੋਕਾਂ ਨੂੰ ਵਾਰਨ ਕੀਤਾ ਗਿਆ ਔਰ ਲਗਭਗ 8 ਤੋਂ 10 ਚਲਾਨ ਵੀ ਕੀਤੇ ਗਏ ਨੇ। ਔਰ ਇਹ ਜਿਹੜੀ ਸ਼ਹਿਰ 'ਚ ਕੂੜੇ ਦੀ ਸਮੱਸਿਆ ਬਣਦੀ ਹੈ ਤੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਕੂੜਾ ਵਾ ਉਹਨੂੰ ਨਿਰਧਾਰਤ ਸਥਾਨ ਤੇ ਸੁੱਟਿਆ ਜਾਵੇ ਔਰ ਸਮੇਂ ਮੁਤਾਬਕ ਸੁੱਟਿਆ ਜਾਵੇ। ਸ਼ਹਿਰ 'ਚ ਜਿਹੜਾ ਘਰਾਂ ਤੋਂ ਕੂੜਾ ਨਿਕਲਦਾ, ਉਹਨੂੰ ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਦਿੱਤਾ ਜਾਵੇ, ਤਾਂ ਜੋ ਇਹ ਕੂੜੇ ਦੀ ਜਿਹੜੀ ਗੰਭੀਰ ਜਿਹੜੀ ਸਮੱਸਿਆ ਬਣ ਰਹੀ ਹੈ ਉਹ ਨਾ ਬਣੇ ਜੀ। ਇਹ ਲੋਕ ਸਰ ਇੱਕ ਤੇ ਆਪਣੇ ਘਰਾਂ ਦਾ ਕੂੜਾ ਜਾਂ ਦੁਕਾਨਾਂ ਦਾ ਕੂੜਾ, ਤੁਸੀਂ ਦੇਖਿਆ ਹੋਏਗਾ ਦੁਕਾਨ ਜਦੋਂ ਖੁੱਲ੍ਹਦੀ ਹੈ ਸਵੇਰੇ ਸਵੇਰੇ, ਉਹ ਦੁਕਾਨ ਖੋਲ੍ਹ ਕੇ ਜਿੰਨੇ ਦੁਕਾਨ ਦਾ ਅੰਦਰਲਾ ਕੂੜਾ ਉਹ ਸਾਰਾ ਚੁੱਕ ਕੇ ਬਾਹਰ ਸੜਕ ਤੇ ਸੁੱਟ ਦਿੰਦੇ ਨੇ, ਜਦਕਿ ਉਹਨਾਂ ਨੂੰ ਚਾਹੀਦਾ ਕਿ ਆਪਣਾ ਡਸਟਬਿਨ ਲਗਾਉਣ ਔਰ ਜਦੋਂ ਟਰਾਲੀ ਆਉਂਦੀ ਹੈ ਕੂੜਾ ਡਸਟਬਿਨ 'ਚ ਪਾ ਕੇ ਟਰਾਲੀ ਸੁੱਟਿਆ ਜਾਵੇ। ਇਹ ਸਰ ਅਸੀਂ ਇਹਨਾਂ ਨੂੰ ਤੁਸੀਂ ਦੇਖਾਂਗੇ ਬਹੁਤ ਸਾਰੇ ਲੋਕਾਂ ਨੂੰ ਵਾਰਨ ਵੀ ਕੀਤਾ ਔਰ ਚਲਾਨ ਵੀ ਕੀਤੇ ਨੇ। ਅਗਰ ਲੋਕੀ ਨਹੀਂ ਹਟਦੇ ਤੇ ਇਹਦੀ ਸਰ ਅਸੀਂ ਇਹਦੇ ਮੋਟੇ ਜੁਰਮਾਨੇ ਕੀਤੇ ਜਾਣਗੇ ਔਰ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਹੈ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।